ਦੁਬਈ ਦੀ ਰਾਜਧਾਨੀ ਅਬੂ ਧਾਬੀ ਭਾਰਤੀਆਂ ਲਈ ਬੇਹੱਦ ਖਾਸ ਬਣ ਗਈ ਹੈ। ਪਹਿਲਾਂ ਇੱਥੇ ਸਭ ਤੋਂ ਵੱਡਾ ਹਿੰਦੂ ਮੰਦਿਰ ਬਣਾਇਆ ਗਿਆ ਸੀ ਤੇ ਹੁਣ ਇੱਕ ਸੜਕ ਦਾ ਨਾਮ ਭਾਰਤੀ ਮੂਲ ਦੇ ਚੁਰਾਸੀ ਸਾਲਾਂ ਡਾਕਟਰ ਦੇ ਨਾਮ ਤੇ ਰੱਖਿਆ ਗਿਆ। ਉਹਨਾਂ ਦਾ ਨਾਮ ਹੈ ਡਾਕਟਰ ਜਾਰਜ ਮੈਥਿਊ, ਜਿਨ੍ਹਾਂ ਨੇ ਦੇਸ਼ ਦੇ ਸਿਹਤ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਦੱਸਣਯੋਗ ਹੈ ਕਿ ਨਗਰਪਾਲਿਕਾ ਦੇ ਵਿਭਾਗ ਯੂ ਏ ਈ ਦੀ ਯਾਦਗਿਰੀ ਸੜਕਾਂ ਦੇ ਪ੍ਰੋਜੈਕਟ ਦੇ ਹਿੱਸੇ ਵਜੋਂ ਭਾਰਤੀ ਮੂਲ ਦੇ ਡਾਕਟਰ ਜਾਰਜ ਮੈਥਿਊ ਹੋਰਾਂ ਦਾ ਨਾਮ ਅਬੂ ਧਾਬੀ ਵਿੱਚ ਇੱਕ ਸੜਕ ਦੇ ਨਾਮ ਉੱਤੇ ਰੱਖਿਆ ਗਿਆ। ਇਹ ਸੜਕ ਅਲ ਮਫਰਕ 'ਚ ਸ਼ੇਖ ਸ਼ਕਬੂਤ ਮੈਡੀਕਲ ਸਿਟੀ ਦੇ ਨੇੜੇ ਹੈ, ਜਿਸ ਨੂੰ ਡਾਕਟਰ ਜਾਰਜ ਮੈਥਿਊ ਵਜੋਂ ਜਾਣਿਆ ਜਾਵੇਗਾ। ਡਾਕਟਰ ਮੈਥਿਊ ਹੋਰਾਂ ਦਾ ਕਹਿਣਾ ਹੈ ਕਿ ਜਦੋਂ ਮੈਂ ਪਹਿਲੀ ਵਾਰ ਦੁਬਈ ਆਇਆ ਸੀ ਤਾਂ ਉਸ ਵਕਤ ਬੁਨਿਆਦੀ ਢਾਂਚਾ ਵਿਕਸਿਤ ਹੋ ਰਿਹਾ ਸੀ। ਇਸ ਦੇ ਨਾਲ ਇਹ ਵੀ ਦੱਸਣਯੋਗ ਹੈ ਕਿ ਉੱਥੋਂ ਦੇ ਰਾਸ਼ਟਰਪਿਤਾ ਮਰਹੂਮ ਸ਼ੇਖ ਜਾਏਦ ਬਿਨ ਸੁਲਤਾਨ ਅਲ ਨਹਯਾਨ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕਰਨ ਲਈ ਆਪਣੇ ਆਪ ਨੂੰ ਸਮਰਪਿਤ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਮੇਰੇ ਯਤਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਇਹ ਵੀ ਦੱਸਣਯੋਗ ਹੈ ਕਿ ਡਾਕਟਰ ਮੈਥਿਊ ਛੱਬੀ ਸਾਲਾਂ ਦੀ ਉਮਰ ਦੇ ਵਿੱਚ ਸਾਲ ਉੱਨੀ ਸੌ ਛਿਹੱਤਰ 'ਚ ਦੁਬਈ ਗਏ ਸਨ, ਪਰ ਉਹ ਸ਼ੁਰੂ ਤੋਂ ਹੀ ਅਮਰੀਕਾ ਜਾਣਾ ਚਾਹੁੰਦੇ ਸੀ, ਪਰ ਦਾਣਾ ਪਾਣੀ ਉਹਨਾਂ ਨੂੰ ਦੁਬਈ ਖਿੱਚ ਕੇ ਲੈ ਗਿਆ। Bureau report, Haqeeqat T V Punjabi.